ਆ ਦੇਖ ਲਓ ਬਾਈ ਕੀ ਨਾਮ ਦੀ ਤੁਹਾਡਾ ਮੰਗਲਜੀਤ ਆ ਜੀ ਨਾ ਕੀ ਗੱਲ ਹੋਈ ਤੁਸੀਂ ਅੱਜ ਇੱਥੇ ਰੰਜੀਤ ਐਵੇਨਿਊ ਥਾਣੇ ਪਹੁੰਚੇ ਜੀ ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ ਕਿਹਦਾ ਵੀਜ਼ਾ ਸੀ ਬੁੱਢੀ ਦਾ ਸੀਗਾ ਜੀ ਮੇਰੀ ਦਾ ਕੀ ਨਾਮ ਉਹਨਾਂ ਦਾ ਜਸਨਦੀਪ ਭੁੱਲਰ ਆ ਜੀ ਕੀ ਇੱਥੇ ਵੀਜ਼ਾ ਲਵਾਇਆ ਸੀ ਆਪਣੇ ਜੀ ਕੀ ਆਫੀਸਰ ਦਾ ਨਾਮ ਵੀਜ਼ਾ ਬਾਈ ਤਾਂ ਕੀ ਗੱਲ ਹੋਈ ਗੱਲ ਕੀ ਹੋਈ ਜੀ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਿਆ ਲੈ ਕੇ ਗੱਲ ਆ ਵੀਜ਼ਾ ਅਪਲਾਈ ਕਰਨ ਦਾ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਰਪ੍ਰਿੰਟ ਜੇ ਕਰਾ ਦਿਓ 5000 ਉਹਦੇ ਦੇ ਕੇ ਜੀ 20 ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਿਆ ਦੇ ਦੇ ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ ਵਿੱਚ ਟੈਕਟ ਤੇ ਵਿੱਚ ਜਿਹੜੇ ਉਹ ਆ ਗਏ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਉਸ ਤੋਂ ਬਾਅਦ ਫੇਰ ਅਸੀਂ ਫੋਨ ਕਰਿਆ ਫਿਰ ਇਹ ਫੋਨ ਚੱਕਣ ਵੜ ਗਏ ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚਲ ਕਈ ਵਾਰ ਉਹ ਨਾ ਚੱਕਿਆ ਹੋਵੇ ਜਦੋਂ ਇਹਦਾ ਫੋਨ ਚੱਕਣ ਵੜ ਗਏ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ ਕੁਝ ਉਹ ਹੈ ਤੁਹਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜ ਦਿਓ ਅਸੀਂ ਤਾਂ ਲਵਾਉਂਦੇ ਜੀ ਮੁੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮੈਂ ਕਿਹਾ ਹਾਂ ਜੀ ਬੰਦ ਕਰਾਉਣਾ ਸਾਨੂੰ ਇਹਨਾਂ ਨੇ ਡੇਟ ਦੇਤੀ 6 ਦਿਨਾਂ ਦੀ ਕਹਿੰਦੇ ਵੀ 6 ਦਿਨਾਂ ਨੂੰ ਰੁਪਈਆ ਲੈ ਜਾਓ ਫੇਰ ਅਸੀਂ ਆਏ ਜੀ ਉਹਦੇ ਫੇਰ ਲਾਰਾਂ ਨਾਲ ਦੇ ਕਹਿੰਦੇ ਵੱਡੇ ਸਰ ਹੈ ਨਹੀਂਗੇ ਤੁਸੀਂ 5 ਦਿਨਾਂ ਨੂੰ ਆਜੋ ਅੱਜ 7ਵਾਂ ਦਿਨ 7ਵਾਂ ਦਿਿਹੜਾ ਹੋ ਗਿਆ ਜੀ ਸਾਡਾ ਅੱਜ ਜਦੋਂ ਅਸੀਂ ਆਏ ਅੱਧੇ ਬੰਦੇ ਤਾਂ ਚੜ ਗਏ ਜੇ ਅੱਧੇ ਥੱਲੇ ਖੜੇ ਸੀਗੇ ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਹਾਂ ਜੀ ਫੜ ਕੇ ਕਿੱਥੇ ਲਿਆਂਦੇ ਫੜ ਕੇ ਠਾਣੇ ਚ ਚੌਂਕੀ ਚ ਲਿਆਂਦੇ ਆ ਜੀ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਏ ਦੇ ਦੇਣ ਬਸ ਹੋਰ ਤਾਂ ਨਹੀਂ ਲੈ ਮੈਂ ਹੀ ਠੱਗੀ ਦਾ ਸਾਡੇ ਜੀ 3 ਲੱਖ 70000 ਆ ਜੀ ਤਾਂ ਹੁਣ ਹੁਣ ਜਿੰਨਾਂ ਨੂੰ ਲਿਆਂਦਾ ਉਹ ਕੌਣ ਹੈ ਮਾਲਕ ਆ ਜਾਂ ਕੌਣ ਨਹੀਂ ਜੀ ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹ ਹੀ ਆ ਜਦੋਂ ਤੁਸੀਂ ਆਉਂਦੇ ਸੀ ਤੇ ਇਹ ਹੀ ਤੇ ਇਹੀ ਹੁੰਦੇ ਜੀ ਮਾਲਕ ਦਾ ਸੀ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਆ ਅੱਛਾ ਇਹਨਾਂ ਨਾਲ ਹੀ ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ ਠੀਕ ਹੈ ਹਾਂ ਜੀ ਮੇਰਾ ਰਮਨ ਸਿੰਘ ਆ ਜੀ ਕੀ ਗੱਲ ਹੋਈ ਆ ਜੀ ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰam ਤੇ ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲ 4 ਜਨਵਰੀ ਕੋ ਵਿਜ਼ਿਟ ਕੀਤਾ ਸੀ ਇਹਨਾਂ ਕੋਲ ਤੇ 4 ਜਨਵਰੀ ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋਲ 2000 ਰੁਪਿਆ ਜੀ ਫਿਰ 15 ਜਨਵਰੀ ਚ ਇਹਨਾਂ ਨੂੰ ਬੁਲਾਇਆ ਸਾਨੂੰ ਤੁਹਾਡੀ ਆਫਰ ਲੈਟਰ ਆ ਗਈ ਆ ਤੇ ਤੁਸੀਂ ਆਪ ਦਾ ਫਿੰਗਰ ਕਰਾ ਜੋ ਜੀ ਉਸ ਦਿਨ ਸਾਡੇ ਕੋਲ ਨਾ 5000 ਰੁਪਿਆ ਲਿਆ ਫਿਰ ਕਰ ਕਰਾ ਕੇ ਸਾਡਾ 3 3 ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ ਇਹਨਾਂ ਦੱਸਿਆ ਤੁਹਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਦਿਓ ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ ਕਿੰਨੀ ਪੇਮੈਂਟ ਦਿੱਤੀ ਪੇਮੈਂਟ ਦਿੱਤੀ ਜੀ 3 ਲੱਖ ਅੱਛਾ 3 ਲੱਖ ਦਿੱਤਾ ਇਹਨਾਂ ਨੂੰ ਜੀ ਇਹਨਾਂ ਨੇ ਸਾਨੂੰ ਉੱਧੇ ਹੀ ਦਿਖਾ ਦੇ ਗੋ ਕਿ ਵੀਜ਼ਾ ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ 'ਚ ਤੇ ਤੁਸੀਂ ਰਿਸੀਵ ਕਰ ਲਿਓ ਇਦਾਂ ਕਰਦੇ ਹਫਤਾ ਲੰਘ ਗਿਆ 10 ਦਿਨ ਲੰਘੇ ਫੋਨ ਚੱਕਣੋਂ ਅੜ ਗਏ ਘਟ ਘਟ ਚੱਕਣ ਲਾ ਪਏ ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ ਟਿਕਟ ਦਾ ਪੈਕੇਜ ਵਿੱਚੇ ਸੀਗਾ ਤੇ ਫਿਰ ਕਹਿਣ ਲਾ ਪਏ ਟਿਕਟ ਨਹੀਂ ਆ ਰਹੀ ਤੁਸੀਂ ਆਪ ਦੀ ਟਿਕਟ ਕਰਾ ਲਓ ਟਿਕਟ ਦੇ ਪੈਸੇ ਦੇਜੋ ਚਰ 90000 ਅਸੀਂ ਹੋਰ ਦੇ ਗਏ ਇਹਨਾਂ ਨੂੰ ਤੇ ਫਿਰ ਕਈ ਜਾਣ ਬਾਕੀ ਬੱਚੇ ਇਹ ਗਰੁੱਪ ਵੀਦਾ ਆ ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ ਫਿਰ ਡਿਲੇ ਹੋ ਰਿਹਾ ਆ ਫਿਰ 20 ਦਿਨ ਫਿਰ ਲੰਘ ਗਏ ਜੀ 20 ਦਿਨ ਲੰਘੇ ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ ਇੱਕ ਕੰਟਰੈਕਟਰ ਰਹਿ ਗਿਆ ਈ ਤੇ ਉਹ ਇੰਨਾ ਭਾਰ ਨਹੀਂ ਚੱਕਦਾ ਤੇ ਇੰਨਾ 6 ਲੱਖ ਦੀ ਗੱਲ ਹੋਈ ਸੀਗੀ ਤੇ ਨਿੱਧਰ ਦੇਣਾ ਤੇ ਨਿੱਧਰ ਜੀ 3 ਲੱਖ ਦੇ ਗਏ ਅਸੀਂ 90 ਹਜ਼ਾਰ ਟਿਕਟ ਦਾ ਵੀ ਦੇ ਕੇ ਫਿਰ ਕਹਿੰਦੇ ਜਿਹੜੇ ਉਧਰ ਪੈਸੇ ਰਹਿੰਦੇ ਆ ਜੀ ਜਿਹੜੇ ਉਧਰ ਦੇਣੇ ਆ ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ ਤੁਹਾਡੇ ਟਿਕਟ ਕਰਾ ਦੇਣੇ ਆ ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗੇ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ ਅਹੀ ਉਹ ਦਿਨ ਪੈਸੇ ਨਹੀਂ ਦਿੱਤੇ ਅਸੀਂ ਕੈਂਸਲੇਸ਼ਨ ਪਾ ਗਏ ਆ ਆਪਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਸੀ ਲਿਖ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ ਤੇ ਉਹ ਕਰ ਕਰਾ ਕੇ ਫਿਰ ਫਿਰ ਨੰਗਿਆ ਮਹੀਨਾ ਅੱਜ ਕੀ ਹੋਇਆ ਸੀ ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤੇ ਹੁਣ ਫੜੇ ਆ ਉਹਨੂੰ ਹਾਂ ਕਿੱਥੇ ਲੈਂਦੇ ਇਥੇ ਥਾਣੇ 'ਚ ਲਿਆਂਦੇ ਆ ਅੰਮ੍ਰਿਤਸਰ ਰਣਜੀਤ ਐਵਨਿਊ ਮੰਗ ਇਹ ਹੈ ਜੀ ਸਾਡੇ ਪੈਸੇ ਵਾਪਸ ਹੋ ਜਾਣ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ ਹਾਂ ਜੀ ਜੀ ਤੁਹਾਡਾ ਮੇਰਾ ਨਾਮ ਮਨਜੀਤ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਅਸੀਂ ਜ਼ਿਲ੍ਹਾ ਫੋਟਾ ਦਾ ਰਹਿਣ ਵਾਲੇ ਅੱਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰਣਜੀਤ ਐਵਨਿਊ ਜੀ ਅਸੀਂ ਰਣਜੀਤ ਐਵਨਿਊ ਪਹੁੰਚੇ ਸਾਨੂੰ ਸੇਵ ਦੇ ਫੋਨ ਆਉਂਦੇ ਇਹ ਵੀ ਤੁਸੀਂ ਆਜੋ ਮੈਡਮ ਪੇਮੈਂਟ ਲੈ ਕੇ ਅਰ ਨੂੰ ਨਵੀਂ ਕਸ਼ਟਾ ਦਾ ਸਟੇਜਰ ਦਾ ਬਕੀ ਜਲਵਾਤਾ ਜੀ ਅਸੀਂ ਪੇਮੈਂਟ ਲੈ ਕੇ ਹੀ ਆਏ ਸੀ ਕਿ ਸਾਡੇ ਆਉਂਦੇ ਆ ਮੇ ਉਸਰੇ ਫਲਾਇਰ ਜਿਹੜੇ ਨਾਲ ਆਏ ਹੋਏ ਸੀ ਕਿ ਉਹਨਾਂ ਨੇ ਰੋਲਾ ਪਾਇਆ ਸੀ ਕਿ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਕਰਤੀ ਮੇ ਕਿ ਕਿਉਂ ਬੱਥੇ ਹੋਏ ਹੋ ਮੈਂ ਕੈਪੀਟਲ ਮੈਂ ਕਿਹਾ ਨਾ ਕਿ ਗੱਲ ਐਂਡ ਕਰੀ ਤੇ ਬਾਕੀ ਸਾਰੀ ਵਾਰਤਾ ਜੋ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਫੜੇ ਗਏ ਨੇ ਕਿ ਭੱਜ ਗਏ ਸੀਗੇ ਤੇ ਉਹਨੂੰ ਸਪਾਈਸ ਕਿਹੜਾ ਆ ਰਿਹਾ ਜੀ ਤੁਸੀਂ ਪੈਸੇ ਦੇਣ ਆਏ ਸੀ ਹਾਂ ਜੀ ਪੈਸੇ ਕਿੰਨੇ ਪੈਸੇ ਦੇਣ ਆਏ ਸੀ ਸਰ 3 ਲੱਖ ਰੁਪਏ ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੀ ਕਿਤੋਂ ਲਈ ਅਪਲਾਈ ਕਰਵਾਉਣਾ ਸੀ ਉਦਾਂ ਆਸਟ੍ਰੇਲੀਆ ਦਾ ਬਾਕੀ ਠੀਕ ਜਿਹੜਿਆ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ ਫਾਈਵ ਕੰਪਨੀ ਤੋਂ ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ ਜਿਹਦਾ ਮੈਟਰ ਹੈ ਇੱਕ ਦਰਖਾਸਤ ਮੰਗਲਜੀਤ ਸਿੰਘ ਆ ਰਾਮਨਗਰ ਪਠਿੰਡਾ ਤੋਂ ਮਸੂਲ ਹੋਈ ਆ ਜਿੰਦਗੀ ਵਿੱਚ ਲੱਕੀ ਇਹਨਾਂ ਦੀ ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ ਫਾਈਵ ਵਾਲਿਆਂ ਇਮੀਗ੍ਰੇਸ਼ਨ ਵਾਲਿਆਂ ਨੇ ਜੀ 3 ਲੱਖ 7000 ਰੁਪਇਆ ਲੈ ਲਿਆ ਜੀ ਤੇ ਅੱਜ ਇਹ ਆਏ ਨੇ ਤੇ ਉਹ ਦਫਤਰ ਛੱਡ ਕੇ ਤੇ ਭੱਜ ਗਏ ਜੀ ਤੇ ਉਹ ਸਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਜੀ ਤੇ ਦਰਖਾਸਤ ਸਬੰਧੀ ਤਸਦੀਕ ਕੀਤਾ ਜਾ ਰਿਹਾ ਜੋ ਗੱਲ ਸਾਹਮਣੇ ਆਵੇਗੀ ਬਾਕੀ ਕਾਰਵਾਈ ਸਿਰ ਜਿਹੜੇ ਵੀਜ਼ਾ ਕੰਪਨੀ ਵਾਲੇ ਸੀ ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਸਾਡੇ ਕੋਲ ਹਾਂਜੀ ਹਾਂਜੀ ਕਿੰਨੇ EMPLOYE ਚਾਰ ਜੀ EMPLOYEਸ ਨੇ ਜੀ ਤੇ ਸਰ ਵਿਦਾ ਇਹ ਉਤਰ ਕੇ ਭੱਜ ਗਏ ਸੀ ਇਹਨਾਂ ਨੂੰ ਤਾਂ ਕਰਕੇ ਉਹ ਫਿਰ ਨਾਲ ਲੈ ਜਾਂਦਾ ਜੀ ਤੇ ਕੋਈ ਜਾਣਨੀ ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ ਉਹ ਜੋ ਗੱਲ ਸਾਹਮਣੇ ਆਪ ਨੂੰ ਪਾ ਰਹੀ ਹੈ